ਉਹ ਰਿਸ਼ਤੇ ਉਹਨਾਂ ਨੇ ਹੀ ਤੋੜਤੇ ਔਰ ਇਹੋ ਜਿਹਾ ਮਾਹੌਲ ਪੈਦਾ ਹੋ ਗਿਆ ਕਿ ਉੱਥੇ ਕੰਮ ਕਰਨ ਦਾ ਕੋਈ ਮਨ ਨਹੀਂ ਰਿਹਾ।
ਇਸ ਕਰਕੇ ਫਿਰ ਹੁਣ ਅਲਵਿਦਾ, ਹੁਣ ਨਵਾਂ ਸਫ਼ਰ ਸ਼ੁਰੂ, ਪਟਿਆਲਾ ਤੋਂ ਦੁਬਾਰਾ ਲੜੋਗੇ ਚੁਣਾਵ?
ਜੋ BJP ਹਾਈ ਕਮਾਂਡ ਕਹੂਗੀ, ਉਹੀ ਕਰਾਂਗੇ। ਔਰ ਮੈਨੂੰ ਤਾਂ ਅੱਜ ਦੇ ਦਿਨ ਖੁਸ਼ੀ ਇਹ ਹੈ ਕਿ ਜਿੱਥੇ ਵਧੀਆ ਕੰਮ ਕੀਤਾ ਔਰ ਟਾਈਮ ਬੀਤਿਆ 25 ਸਾਲ, ਉਸ ਤੋਂ ਜ਼ਿਆਦਾ ਵਧੀਆ ਟਾਈਮ ਅਗਲਾ ਦਿਖ ਰਿਹਾ ਹੈ।
ਮੇਰੇ ਨਾਲ ਇਸ ਵੇਲੇ Preneet kaur ਮੌਜੂਦ ਨੇ, ਅੱਜ BJP 'ਚ ਸ਼ਾਮਲ ਹੋਏ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਮੈਮ, ਬਹੁਤ ਬਹੁਤ ਮੁਬਾਰਕਾਂ ਇਸ ਨਵੇਂ ਸਫ਼ਰ ਲਈ।
ਬਹੁਤ ਧੰਨਵਾਦ ਤੁਹਾਡਾ।
ਇਹ 25 ਸਾਲ ਕਰੀਬ ਕਰੀਬ ਕਾਂਗਰਸ 'ਚ ਤੁਸੀਂ ਰਹੇ, ਇਹ ਆਖਰ ਇੰਨਾ ਮਨ ਫਿੱਕਾ ਕਿਉਂ ਹੋ ਗਿਆ ਕਿ ਜਿਸ ਪਾਰਟੀ ਦੇ ਨਾਲ ਪਰਿਵਾਰਕ ਤੇ ਰਾਜਨੀਤਿਕ ਰਿਸ਼ਤੇ ਰਹੇ ਉਸ ਨੂੰ ਛੱਡਣਾ ਪਿਆ?
ਉਹ ਰਿਸ਼ਤੇ ਉਹਨਾਂ ਨੇ ਹੀ ਤੋੜਤੇ ਔਰ ਇਹੋ ਜਿਹਾ ਮਾਹੌਲ ਪੈਦਾ ਹੋ ਗਿਆ ਕਿ ਉੱਥੇ ਕੰਮ ਕਰਨ ਦਾ ਕੋਈ ਮਨ ਨਹੀਂ ਰਿਹਾ।
ਇਸ ਕਰਕੇ ਫਿਰ ਹੁਣ ਅਲਵਿਦਾ, ਹੁਣ ਨਵਾਂ ਸਫ਼ਰ ਸ਼ੁਰੂ, ਪਟਿਆਲਾ ਤੋਂ ਦੁਬਾਰਾ ਲੜੋਗੇ ਚੁਣਾਵ?
ਜੋ BJP ਹਾਈ ਕਮਾਂਡ ਕਹੂਗੀ, ਉਹੀ ਕਰਾਂਗੇ। ਔਰ ਮੈਨੂੰ ਤਾਂ ਅੱਜ ਦੇ ਦਿਨ ਖੁਸ਼ੀ ਇਹ ਹੈ ਕਿ ਜਿੱਥੇ ਵਧੀਆ ਕੰਮ ਕੀਤਾ ਔਰ ਟਾਈਮ ਬੀਤਿਆ 25 ਸਾਲ, ਉਸ ਤੋਂ ਜ਼ਿਆਦਾ ਵਧੀਆ ਟਾਈਮ ਅਗਲਾ ਦਿਖ ਰਿਹਾ।
ਕਿਵੇਂ ਦੇਖਦੇ ਹੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨੇਤਰਤਵ ਨੂੰ ਤੁਸੀਂ? ਕਿਉਂਕਿ ਪੰਜਾਬ 'ਚ ਮੈਂ ਇਸ ਦਾ ਇੱਕ ਸਵਾਲ ਹੈ ਮੇਰਾ, ਕਿਸਾਨ ਇੱਕ ਬੜਾ ਵੱਡਾ ਵੋਟ ਬੈਂਕ ਹੈ, ਲੰਬੇ ਸਮੇਂ ਤੋਂ ਉਹ ਲੋਕ ਨਾਰਾਜ਼ ਨੇ, ਉਹਨਾਂ ਹਾਲਾਤਾਂ ਦੇ ਵਿੱਚ ਕਿਵੇਂ ਤੁਸੀਂ ਜਾ ਕੇ ਕਨਵਿੰਸ ਕਰੋਗੇ ਕਿਸਾਨਾਂ ਨੂੰ?
ਦੇਖੋ, ਜੋ ਪੰਜਾਬ ਦੇ ਕਿਸਾਨ ਹੈ, ਮੇਰੇ ਖਿਆਲ 'ਚ ਕੋਈ ਪੰਜਾਬੀ ਨਹੀਂ ਜਿਨ੍ਹਾਂ ਦੀ ਹਮਦਰਦੀ ਉਹਨਾਂ ਨਾਲ ਨਹੀਂ ਹੈ। ਸਾਡੀ ਵੀ ਹੈ। ਕੈਪਟਨ ਸਾਹਿਬ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਜਦੋਂ ਮੁੱਖ ਮੰਤਰੀ ਸੀ, ਉਹਨਾਂ ਦਾ ਸਾਰਾ ਕੁਝ ਕੀਤਾ। ਹੁਣ ਵੀ ਮੈਂ ਆਪਣੇ ਇਲਾਕੇ 'ਚ ਜਿਨ੍ਹਾਂ ਨੂੰ ਸੱਟਾਂ ਲੱਗੀਆਂ, ਜੋ ਗੁਜ਼ਰ ਗਏ, ਉਹਨਾਂ ਦੇ ਘਰਾਂ 'ਚ ਜਾ ਕੇ ਆਈ ਹਾਂ, ਕਿਉਂਕਿ ਉਹ ਸਾਡੇ ਆਪਣੇ ਨੇ। ਸਾਡੇ ਸਾਰਿਆਂ ਦੇ ਕਿਤੇ ਨਾ ਕਿਤੇ ਅੰਗਲੀਆਂ ਸੰਗਲੀਆਂ ਕਿਸਾਨੀ ਨਾਲ ਜੁੜਦੀਆਂ ਨੇ। ਅੰਦੋਲਨ ਕੀਤਾ ਔਰ ਮੇਰੇ ਖਿਆਲ 'ਚ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਇੱਕ ਪ੍ਰਧਾਨ ਮੰਤਰੀ ਜੀ ਨੇ ਮਾਫੀ ਮੰਗੀ ਔਰ ਉਹ ਤਿੰਨੋਂ ਜਿਹੜੇ ਕਾਲੇ ਕਾਨੂੰਨ ਕਹਿੰਦੇ ਸੀ, ਉਹ ਵਾਪਸ ਲਿੱਤੇ। ਇੱਕ ਬਹੁਤ ਵੱਡੀ ਗੱਲ ਕਿਸਾਨਾਂ ਲਈ ਕੀਤੀ। ਉਹਨਾਂ ਨੂੰ ਜ਼ਰੂਰ ਇਸ ਦਾ ਅਹਿਸਾਸ ਹੋਇਆ ਤੇ ਉਹਨਾਂ ਨੇ ਅੰਦੋਲਨ ਛੱਡਿਆ। ਹੁਣ ਜਿਹੜਾ ਸ਼ੁਰੂਆਤ ਹੋਇਆ ਇਸ ਅੰਦੋਲਨ ਦੇ ਵਿੱਚ, ਦੇਖੋ, ਪ੍ਰਧਾਨ ਮੰਤਰੀ ਨੇ ਖਾਲੀ ਪੰਜਾਬ ਔਰ ਹਰਿਆਣਾ ਵਗੈਰਾ ਨਹੀਂ ਦੇਖਣਾ, ਉਹਨਾਂ ਨੇ ਸਾਰਾ ਹਿੰਦੁਸਤਾਨ ਦੇਖਣਾ ਹੈ। ਔਰ ਮੇਰੇ ਖਿਆਲ 'ਚ ਉਹਨਾਂ ਦੇ ਮਨ ਦੇ ਵਿੱਚ ਜ਼ਰੂਰ ਇਹ ਗੱਲ ਹੈ ਕਿ ਕਿਸਾਨਾਂ ਦੀ ਬਿਹਤਰੀ ਬਿਨਾਂ, ਉਹ ਹਰ ਵਕਤ ਕਹਿੰਦੇ ਨੇ, ਕੀਤਾ ਵੀ ਬਹੁਤ ਕੁਝ ਹੈ, ਕਿ ਸਾਡਾ ਦੇਸ਼ ਉੱਪਰ ਨਹੀਂ ਜਾ ਸਕਦਾ।
ਅਕਾਲੀ BJP ਦੇ ਗਠਬੰਧਨ ਦੀ ਗੱਲ ਚੱਲਦੀ ਪਈ ਹੈ ਕਿ ਅਕਾਲੀ ਤੇ BJP ਇਕੱਠੇ ਹੋ ਜਾਣੇ ਚਾਹੀਦੇ ਆ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹਦੇ ਉੱਤੇ ਮੈਂ ਨਹੀਂ ਕਹਿ ਸਕਦੀ। ਮੈਨੂੰ ਖੁਸ਼ੀ ਹੋਏਗੀ ਜੇ ਗਠਬੰਧਨ ਹੋਇਆ, ਪਰ ਇਹ ਗੱਲਾਂ ਅਕਾਲੀ ਹਾਈ ਕਮਾਂਡ ਔਰ BJP ਹਾਈ ਕਮਾਂਡ ਦੇ ਵਿੱਚ ਹੀ ਨਿਬੜਨਗੀਆਂ ਔਰ ਉੱਥੇ ਹੀ ਉਹ ਤੁਹਾਨੂੰ ਦੱਸ ਸਕਦੇ ਆ, ਮੈਂ ਉਹਦੇ ਵਿੱਚ ਪਾਰਟੀ ਨਹੀਂ ਹੈ।
ਆਮ ਆਦਮੀ ਪਾਰਟੀ ਨੇ 8 ਕੈਂਡੀਡੇਟ ਐਲਾਨੇ ਆ, ਉਹਦੇ ਵਿੱਚ ਜ਼ਿਆਦਾਤਰ ਉਹਨਾਂ ਨੇ ਮੰਤਰੀ ਜਿਹੜੇ ਨੇ, ਜਿਹੜੇ ਮੌਜੂਦਾ ਸਰਕਾਰ 'ਚ ਨੇ, ਉਹਨਾਂ ਨੂੰ ਐਲਾਨ ਕਰ ਦਿੱਤਾ ਹੈ। ਕਿਵੇਂ ਦੇਖਦੇ ਹੋ ਇਸ ਨੂੰ?
ਪਟਿਆਲੇ 'ਚ ਵੀ ਡਾਕਟਰ ਬਲਬੀਰ ਨੂੰ ਉਹਨਾਂ ਨੇ ਕਰਤਾ ਹੈ। ਠੀਕ ਹੈ, ਉਹਨਾਂ ਨੂੰ ਆਪਣੀ ਕੋਈ ਕਮੀ ਮਹਿਸੂਸ ਹੋਈ ਹੋਊਗੀ ਕਿ ਉਹਨਾਂ ਨੇ ਇਹ ਸੋਚਿਆ ਕਿ ਮੰਤਰੀ ਬਹੁਤ ਵੱਡੀ ਚੀਜ਼ ਹੈ, ਪਰ ਜਨਤਾ ਇਹੋ ਜਿਹੀ ਹੈ, ਉਹ ਤਾਂ ਪ੍ਰਧਾਨ ਮੰਤਰੀ ਨੂੰ ਕੁਝ ਨਹੀਂ ਸਮਝੀ, ਮੰਤਰੀਆਂ ਨੂੰ ਕੀ ਸਮਝੂਗੀ? ਉਹਨਾਂ ਦੇ ਜਿਹੜੇ ਕਾਰਡ ਹੈਗੇ ਨੇ, ਜੋ ਕੰਮ ਕੀਤਾ ਉਹਦੇ ਉੱਤੇ ਵੋਟ ਪਊਗੀ। ਜੋ ਆਮ ਆਦਮੀ ਨੇ ਇਸ ਸਟੇਟ ਨੂੰ ਜਿਹੜੇ ਸਥਿਤੀ 'ਚ ਲੈ ਕੇ ਆਏ ਨੇ ਨਾ ਅੱਜ, ਉਹਦਾ ਜਵਾਬ ਜਨਤਾ ਦਊਗੀ ਹੁਣ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ Preneet Kaur. ਕੈਮਰਾਮੈਨ ਜਗਦੀਸ਼ ਦੇ ਨਾਲ ਹਰਪ੍ਰੀਤ ਸਿੰਘ, PTC News, Delhi.